हमारी तरफ से गुरु के शुक्राने के लिए पाठ था, अखंड पाठ, उसका जो भोग पाए गए सन, वहाँ मैं आया था। उस भोगों के साथ बच्चे चले गए हैं, मैं अभी था। अब सिंह साहब का पता लगा कि जहाँ मैं उनको सत्कार देने आ गया, इतनी बात है।
चर्चा ये भी चली थी कि कोई इस्तीफा दिया जा रहा था कोई।
वो चर्चा चर्चा तो चलते रहते हैं, मैं उनका क्या जवाब दूं?
क्या बलवंत सिंह राजोआना की रिहाई के लिए कोई नया प्रोग्राम बनाया उलीका गया क्या?
उनके लिए तो उनके लिए हम जो भी हमारे पास कोई शक्ति जिंद जान लगा के हम जोर लगा रहे हैं और ਨਾਲ गवर्नमेंट को भी अपील कर देनी है कि उनको रिहा किया जाए।
ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ ਰਾਜੋਆਣਾ ਸਾਹਿਬ ਨੇ। ਥੱਲੇ ਮੂੰਹ ਤੇ ਮੂੰਹ ਤੇ ਮਾਰੀ ਜਾਂਦਾ ਤੂੰ, ਥੋੜਾ ਜਿਹਾ ਤਾਂ ਹੱਥ ਮਾਰ ਲੋ ਯਾਰ।
तो कोई अपील की है?
ਭਾਈ ਰਾਜੋਆਣਾ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਹੈ ਜੀ।
ਬਹੁਤ ਅੱਛੀ ਗੱਲ ਹੈ, ਉਹ ਪੰਥਕ ਸੋਚ ਦੇ ਮਾਲਕ ਨੇ, ਬੜੀ ਕੁਰਬਾਨੀ ਹੈ ਉਹਨਾਂ ਦੀ, ਬਹੁਤ ਅੱਛੀ ਹੈ, ਉਸ ਦੀ ਅਪੀਲ ਤੇ ਗੌਰ ਕਰਨਾ ਚਾਹੀਦਾ।
सु, सुखबीर बादल साहब ने जल्दी फैसला ले जाने बारे कोई गल हुई जी?
ਇਸ ਇਸ ਤੋਂ ਬਾਅਦ ਕੁਛ ਨਹੀਂ, ਵਾਹਿਗੁਰੂ ਦਾ ਵਾਹਿਗੁਰੂ ਦਾ ਨਾਮ ਲਓ, ਮੈਂ ਕੁਛ ਨਹੀਂ ਕਹਿਣਾ।
क्या कोई बात हुई सुखबीर बादल के मामले फैसला लिए जाने के लिए? ਚਲੋ ਜੀ, ਉਹ ਘੜੀ ਲੰਘ ਜਾਓ।
ਇਸ਼ੂ ਹੈ ਇੱਥੇ, ਤੁਸੀਂ ਪਤਾ ਕਰ ਲਓ ਪਾਠ ਸੀ ਕਿ ਨਾ ਸੀ, ਜਾ ਕੇ ਪਤਾ ਕਰ ਲਓ।
ਨਹੀਂ ਨਹੀਂ, ਸਾਨੂੰ ਉਹ ਤਾਂ ਪਤਾ ਸੀਗਾ ਜੀ ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਤੇ ਆਏ ਸੀਗੇ, ਲੇਕਿਨ ਇੱਕ ਰਾਜੋਆਣਾ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਉਸ ਉਸ ਤੇ ਕੀ ਕਹਿਣਾ ਚਾਹੋਗੇ?
ਹਾਂ, ਕੀ ਹੈ ਰਾਜੋਆਣਾ ਸਾਹਿਬ ਨੂੰ ਕੀ ਅਪੀਲ?
ਰਾਜੋਆਣਾ ਸਾਹਿਬ ਨੇ ਜਿਹੜਾ ਵੀ ਅਕਾਲੀ ਦਲ ਨੂੰ ਮਜਬੂਰ ਕਰਨ ਵਾਸਤੇ ਅਪੀਲ ਕੀਤੀ ਹੈ ਜੀ।
ਨਹੀਂ, ਉੱਥੇ ਬਹੁਤ ਬਹੁਤ ਸਿਆਣੇ ਜੀ, ਉਹਦੀ ਹਮੇਸ਼ਾ ਪੰਥਕ ਸੋਚ ਹੈ, ਇਸੇ ਕਰਕੇ ਪਾਰਟੀ ਸਾਰੀ ਨਾਲ ਖੜੀ ਹੈ, sgpc ਸਾਰਾ ਹਰ ਥਾਂ ਜੋ ਅਸੀਂ ਸਪੋਰਟ ਦੇ ਸਕਦੇ ਦਿੰਦੇ ਹਾਂ। ਔਰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਲੈਣੇ ਦਾ, ਐਡੀ ਕੁਰਬਾਨੀ ਵਾਲੀ ਕੌਮ ਹੈ, ਉਸ ਕੌਮ ਦੇ ਇਹ ਜਿਹੜੇ ਫਿਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ, ਕੋਈ ਉਹਨੇ ਆਪਦੇ ਲੁਕੋ ਨਹੀਂ ਰੱਖੀ। ਕਹਿੰਦਾ ਠੀਕ ਹੈ, ਮੈਂ ਜੋ ਫੈਸਲਾ ਉਸ ਵੇਲੇ ਦੇ ਹਾਲਾਤ 'ਤੇ ਲਿਆ, ਇਸ ਕਰਕੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਸੀ ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਜੀ ਅੱਗੇ?
ਉਹ ਜੋ ਜੋ ਮੈਂ ਕੱਲ੍ਹ ਕਹਿ ਦਿੱਤਾ, ਜੋ ਕੱਲ੍ਹ ਕਹਿ ਦਿੱਤਾ ਉਸ ਤੋਂ ਅੱਗੇ ਕੋਈ ਗੱਲ ਨਹੀਂ। ਜੋ ਕੱਲ੍ਹ ਮੈਂ ਕਹਿ ਦਿੱਤਾ ਕਹਿ ਦਿੱਤਾ।
ਪੰਦਰਾਂ ਦਸੰਬਰ ਨੂੰ ਚੋਣ ਹੋਣ ਪਰ ਜਿਹੜਾ ਸਮਾਂ ਪੂਰਾ ਹੋ ਰਿਹਾ।
ਉਹ ਤਾਂ ਜੀ ਨੈਚੁਰਲੀ ਹੈ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ the rule ਹੈ, ਉਹ 'ਚ ਡੈਲੀਗੇਟ ਬਣਾਉਣੇ ਆ। ਪਰ
ਉਹ ਲੈ ਯਾਰ, ਆ ਕੀ ਯਾਰ, ਇਤਨਾ ਥੋੜੀ ਨਾ ਕੰਮ ਹੁੰਦੇ ਆ ਸਾਰੇ ਥੱਲੇ ਸੁੱਟਦੇ।
ਅੱਜ ਜੀ ਬਹੁਤ ਸਾਰੇ ਪ੍ਰਧਾਨ ਜੀ ਪ੍ਰਧਾਨ ਜੀ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਮਾਈ ਥੱਲੇ ਸੁੱਟਦੇ ਸਾਰੇ ਕਿੰਨਾ ਦੇ ਆਹ ਕੋਈ ਗੱਲ ਹੁੰਦੀ ਯਾਰ?
ਅਨਿਲ ਜੋਸ਼ੀ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ।
ਇੱਕੋ ਇੱਕੋ ਲਵ ਇੱਕੋ
ਇੱਕ ਮਿੰਟ ਯਾਰ, ਕੀ ਕਰਦੇ ਨੇ?
ਆਈਡੀ ਤੋੜਦੀ ਆਵੇ,
ਮਾਈਕ ਥੱਲੇ ਕਰ ਲਓ ਯਾਰ ਥੋੜਾ ਜਿਹਾ।
ਓਕਲ ਕਰ ਲੋ, ਓਕਲ ਜੀ
ਇੱਕ ਇੱਕ
ਥੱਲੇ ਕਰ ਲਾ ਯਾਰ, ਚੁੱਪ ਕਰ ਜਾ ਯਾਰ, ਬੋਲਣ ਦੋ ਉਹਨਾਂ ਨੂੰ। ਹਾਂਜੀ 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 ਪ੍ਰਧਾਨ ਜੀ।
ਇੱਕੋ ਗੱਲ ਹੈ, ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ।
ਜੀ ਜੀ
ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚ ਉਹ ਬੰਦੇ ਤਕੜੇ ਹੋ ਕੇ ਲੜਦੇ ਹੈ। ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ, ਉਹ ਕਹਿ ਲੈਂਦਾ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ 'ਤੇ ਕੁਛ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤੜਕੇ ਹੋ ਕੇ ਤੇ ਪਹਿਰਾ ਦਿੰਦੇ ਉਹ ਦੇਈ ਜਾਂਦੇ ਨੇ, ਜਿਹੜੇ ਕੋਈ ਨਹੀਂ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਪ੍ਰਧਾਨ ਜੀ, ਪੰਦਰਾਂ ਤਰੀਕ ਨੂੰ
ਸਿੰਘ ਸਾਹਿਬ।
ਇਜਲਾਸ ਇਜਲਾਸ
ਜਿਹੜਾ ਇਜਲਾਸ ਹੈ ਉਹ ਹੋਏਗਾ ਮ- ਤੈਅ ਸਮੇਂ ਤੇ।
ਉਹ ਇੱਕ ਪ੍ਰੋਸ- ਇੱਕ ਪ੍ਰੋਸੀਜਰ ਹੈ। ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ, ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ। ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ ਇਲੈਕਸ਼ਨ ਨਹੀਂ, ਪ- ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ।
ਇਹ ਭਰਤੀ ਖੋਲੋਗੇ ਫਿਰ
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚੋਂ ਪ੍ਰਧਾਨ ਚੁਣੀਦਾ।
ਠੀਕ ਹੈ ਜੀ।
ਸਾਹਿਬਾਨ ਵੀ ਇੱਥੇ ਨੇ, ਆਪ ਜੀ ਵੀ ਆਏ।
ਜੇ ਮੈਂ ਇੱਥੇ ਆਇਆ ਤਾਂ ਮੇਰਾ ਫਰਜ਼ ਹੈ, ਇਸ ਕਰਕੇ ਮੈਂ ਆਪਦਾ ਫਰਜ਼ ਹਮੇਸ਼ਾ ਪੂਰਾ ਕਰਦਾ।